ਨਮਸਕਾਰ ਕਿਸਾਨ ਵੀਰੋ, ਮੈਂ ਅੱਜ ਦੁਬਾਰਾ ਤੁਹਾਨੂੰ ਇੱਕ ਰਿਜ਼ਲਟ ਦਿਖਾ ਰਿਹਾ। ਆਪਾਂ ਮੇਰੇ ਨਾਲ ਬੈਠੇ ਨੇ ਸੁਰਿੰਦਰ ਸਿੰਘ ਜੀ, ਪਿੰਡ ਗੁਣੀਕੇ। ਤਾਂ ਆਪਾਂ ਇਹਨਾਂ ਦੀ ਜੀਰੀ ਦੇ ਵਿੱਚ ਆਹ ਦਵਾਈ ਪਵਾਈ ਸੀ, ਜੋ ਕਿ ਉੱਤਮ ਕੰਪਨੀ ਦੀ ਮੋਜੋ ਦਵਾਈ ਹੈ। ਤਾਂ ਇਸ ਦੇ ਰਿਜ਼ਲਟ ਬਾਰੇ ਆਪਾਂ ਪੁੱਛਦੇ ਹਾਂ। ਹਾਂਜੀ ਸੁਰਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਪ੍ਰੋਬਲਮ ਸੀ ਆਪਣੇ ਪਹਿਲਾਂ ਕੱਖਾਂ ਦੀ ਜੀਰੀ ਦੇ ਵਿੱਚ?
ਸਾਡੇ ਜੀ ਇੱਕ ਮਿਰਚ ਬੂਟੀ ਤੇ ਬੂਈ ਬਹੁਤ ਜ਼ਿਆਦਾ ਹੁੰਦੀ ਸੀਗੀ ਜੀ।
ਠੀਕ ਹੈ ਜੀ।
ਇਹ 2 ਸਾਲ ਤੋਂ ਅਸੀਂ ਇਹ ਵਰਤੀ ਹੈ ਦਵਾਈ। ਇਹਦੇ ਨਾਲ ਇਹਦਾ ਰਿਜ਼ਲਟ ਬਹੁਤ ਵਧੀਆ ਆਇਆ ਜੀ।
ਕੀ ਹੁਣ ਡਿਫਰੈਂਸ ਕੀ ਮਿਲਿਆ ਹੋਇਆ ਤੁਹਾਨੂੰ? ਇਸ ਵਾਰ ਬੂਈ ਹੋਈ ਆ ਆਪਣੇ?
ਨਹੀਂ, ਬਿਲਕੁਲ ਵੀ ਨਹੀਂ ਹੋਈ, ਨਾ ਮਿਰਚ ਬੂਟੀ ਤੇ ਨਾ ਨਹੀਂ।
ਮਿਰਚ ਬੂਟੀ। ਹਾਂਜੀ, ਤਾਂ ਨਾਲ ਆਪਾਂ ਨੇ ਕਿਹੜੀ ਦਵਾਈ ਵਰਤੀ ਸੀਗੀ ਸੁਰਿੰਦਰ ਜੀ?
ਇਹਦੇ ਨਾਲ ਅਸੀਂ ਜੀ ਇਹ ਵਰਤੀ ਸੀਗੀ, ਇਹ ਲੀਟਰ ਅਸੀਂ 7 ਵਿੱਘੇ 'ਚ ਪਾਇਆ ਸੀ, ਇਹ 4 ਵਿੱਘੇ 'ਚ ਪਾਈ ਸੀ।
ਅੱਛਾ, ਤਾਂ ਰਿਜ਼ਲਟ ਤੁਹਾਨੂੰ ਕੈਸਾ ਮਿਲਿਆ?
ਰਿਜ਼ਲਟ ਬਹੁਤ ਵਧੀਆ ਆਇਆ ਜੀ ਇਹਦਾ।
ਠੀਕ ਹੈ।
ਅਤੇ ਹੁਣ ਸਾਡੇ ਨਾ ਤਾਂ ਵਿੱਚ ਮਿਰਚ ਬੂਟੀ ਤੇ ਨਾ ਬੂਈ ਹੈ ਜੀ, ਬਿਲਕੁਲ ਵੀ ਨਹੀਂ।
ਠੀਕ ਹੈ ਜੀ। ਤਾਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ 1-2 ਏਕੜ ਦੇ ਵਿੱਚ ਜ਼ਰੂਰ ਉੱਤਮ ਦੀ ਮੋਜੋ ਦਵਾਈ ਤੇ ਸ਼੍ਰੀ ਰਾਮ ਕੰਪਨੀ ਦੀ ਪਟੀਲਾ ਕਲੋਰ 50% ਵਰਤ ਕੇ ਦੇਖੋ, ਰਿਜ਼ਲਟ ਬਹੁਤ ਹੀ ਵਧੀਆ ਹੈ। ਧੰਨਵਾਦ।